ਲੱਗ ਗਿਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ। ਆ ਕਹਿ ਦਿਓ ਤੁਸੀਂ ਸਾਰੇ ਰਲ ਕੇ ਵੀ ਆਪਾਂ ਪਿੰਡ ਸਾਰਾ ਅੰਮ੍ਰਿਤ ਸੰਚਾਰ ਕਰਾਈਏ। ਵੇਖਿਓ ਸਾਰੇ ਚੁੱਪ ਹੋ ਜਾਣਾ। ਬਾਬਾ ਜੀ, ਪੰਜ ਪਿਆਰੇ ਕਿੱਥੋਂ ਲਿਆਵਾਂਗੇ?
ਤੇ ਮੈਂ ਤੁਹਾਡਾ ਮੰਦਰ ਬਾਈ ਵਿਨੀਪੈਗ।
ਬਾਬਾ ਜੀ, ਖਰਚਾ ਕੌਣ ਕਰੂਗਾ ਗੱਡੀ ਦਾ?
ਅੱਜ ਨਵੰਬਰ 1 ਹੈਗਾ।
ਬਾਬਾ ਜੀ, ਵੀ ਲਿਆਉਣੇ ਪੈਣੇ, ਕਕਾਰ ਵੀ।
ਬੱਦਲਵਾਈ ਹੋਈ ਹੋਈ ਆ।
ਸਭ ਤੋਂ ਵੱਡਾ ਬਹਾਨਾ।
ਹੈਲੋਵੀਨ ਲੰਘ ਚੁੱਕੀ ਆ, ਸਨੋ ਪਈ ਨਹੀਂ, ਪਰ ਹੁਣ 10 ਕੁ ਦਿਨ ਮੌਸਮ ਠੀਕ ਹੀ ਰਹੂਗਾ।
ਹੁਣੇ ਕਹਿ ਦੇ ਵੀ ਆਪਾਂ ਸਵੇਰੇ ਪਾਰਟੀ ਕਰਨੀ ਤੇ ਕੱਲਾ ਬੰਦਾ ਕਹਿ ਦੂ ਵੀ 10 ਲੱਖ ਮੇਰੇ ਲਈ। 3 ਲੱਖ ਦੇ ਪਟਾਕੇ ਵੀ ਚਲਾਉਣੇ ਰਾਤ ਨੂੰ, ਫੁਕਰੀ ਨਹੀਂ ਮਾਰਨੀ, ਆਖੋ ਸਤਿਨਾਮ। ਫੁਕਰੀ ਲੈ ਗਈ ਸਾਨੂੰ, ਪੱਲੇ ਪੁੱਲੇ ਕੁਝ ਨਹੀਂ। ਮੈਂ ਤਾਂ ਇੰਗਲੈਂਡ ਗਿਆ, ਉੱਥੇ ਵੀ ਕਿਹਾ, ਆਪਣਾ ਸੁਭਾਅ ਇਦਾਂ ਦਾ, ਮੈਂ ਕਿਹਾ ਵੀ ਤੁਸੀਂ ਸਾਰੇ ਆਪਣੇ ਆ, ਮੈਂ ਤੁਹਾਡੇ ਹਾਲਾਤ ਵੇਖੇ ਆ ਵੀ ਤੁਸੀਂ 18-17 ਘੰਟੇ ਕੰਮ ਕਰਦੇ, ਫਿਰ ਤੁਸੀਂ ਰਾਤ ਨੂੰ ਭੁੱਖੇ ਤਿਹਾਏ ਸੌਂਦੇ, ਬਈ ਰੋਟੀ ਖਾਂਦੇ ਤੇ 1 ਲੱਖ ਰੁਪਈਆ ਬਚਦਾ ਪੂਰਾ ਜ਼ੋਰ ਲਾ ਕੇ, ਤੇ ਸਾਲ ਦਾ ਕਿੰਨਾ ਬਣਿਆ? 12 ਲੱਖ। ਤੇ ਜਦੋਂ ਆਪਾਂ ਪੰਜਾਬ ਆਉਣੇ ਆ ਜਨਵਰੀ ਫਰਵਰੀ 'ਚ, ਤੇ ਏਡੀ ਫੁਕਰੀ ਮਾਰਦੇ ਆ, ਪਤਾ ਸਭ ਨੂੰ ਸਾਰਿਆਂ ਦਾ। ਉਹ ਸਾਲ 'ਚ 12 ਲੱਖ ਜਿਹੜਾ ਇਕੱਠਾ ਕੀਤਾ ਨਾ ਦਿਹਾੜੀ ਧੱਪਾ ਕਰਕੇ, ਉਹਨੂੰ ਦੋ ਰਾਤਾਂ 'ਚ ਉਡਾ ਦਿੰਦੇ। ਤੇ ਜਿਹੜਾ ਗਵਾਂਢੀ ਹੁੰਦਾ, ਉਹਨੂੰ ਉਸ ਤਰ੍ਹਾਂ ਹੀ ਅਟੈਕ ਕਰਾ ਦਿੰਦੇ, ਆਖੋ ਸਤਿਨਾਮ।
ਸਹੀ।
ਉਹ ਕਹਿੰਦਾ, ਇੰਨਾ ਵਿਆਹ ਕੀਤਾ, ਮੈਂ
ਮੇਰੇ ਵਰਗਾ ਜਾਂਦਾ ਪਟਾਕੇ ਚਲਾ ਕੇ ਮੁੜਿਆ।
ਤੁਸੀਂ ਕੋਈ ਸਿਆਣਪ ਨਹੀਂ ਆ ਗੁਰਬਾਣੀ ਦੇ ਵਿੱਚੋਂ ਆਪਾਂ ਨੂੰ। ਚਲੋ ਇਹ ਕਥਾ ਕਰਕੇ ਗਾਲਾਂ ਬਹੁਤ ਪੈਂਦੀਆਂ। ਅਗਲਾ ਕਹਿੰਦਾ, ਬਾਬਾ ਅਸੀਂ ਲਾਏ, ਤੁਹਾਨੂੰ ਪੀੜ ਹੁੰਦੀ ਆ, ਤੁਹਾਨੂੰ ਕਾਹਦੀ ਤੰਗੀ? ਮੇਰਾ ਪੁੱਤ ਮੈਂ ਜੋ ਮੈਂ ਕਿਹਾ ਕਰੋ। ਤੰਗੀ ਤੇ ਗੁਰੂ ਗੋਬਿੰਦ ਸਿੰਘ ਨੂੰ ਵੀ ਕੋਈ ਨਹੀਂ ਸੀ, ਜਿਹਨੇ ਆਪਣੇ ਪੁੱਤਰਾਂ ਤੇ ਖੱਫਣ ਨਹੀਂ ਪਾਇਆ। ਸਾਡੇ ਵੱਲ ਨੂੰ ਉਂਗਲ ਕੀਤੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ। ਆਹ ਪੁੱਤਾਂ ਵਾਸਤੇ ਸਰਬੰਸ ਵਾਰਿਆ, ਜਿਹੜੇ ਰਹਿਰਾਸ ਦੇ ਉਧਰੋਂ ਹੁੰਦੇ ਹੀ ਹੁੰਦੀ ਤੇ ਇਧਰ ਡੀਜਾ ਚੱਲਦਾ ਵੀ ਨਹੀਂ ਵੀ ਮਹਾਰਾਜ ਦਾ ਪਾਠ ਹੁੰਦਾ, ਜੇਰਾ ਕਰ ਲਓ। ਇਹਨਾਂ ਵਾਸਤੇ ਸਰਬੰਸ ਵਾਰਿਆ, ਜਿਹੜੇ ਅਰਦਾਸ ਦੇ ਵਿੱਚ 500 ਬੰਦਾ ਪੈਲਸ 'ਚ ਖੜਾ, ਨੰਗੇ ਸਿਰ ਜੁੱਤੀਆਂ ਪਾ ਕੇ ਅਰਦਾਸ ਹੁੰਦੀ, ਕਿਸੇ ਨੇ ਜੁੱਤੀ ਨਹੀਂ ਲਾਹੀ। ਇਹਨਾਂ ਪੁੱਤਰਾਂ ਵਾਸਤੇ। ਮਹਾਰਾਜ ਦਾ ਸਰੂਪ ਰਸਤੇ 'ਚ ਆਉਂਦਾ, 40 ਲੱਖ ਦੀ ਗੱਡੀ 'ਚ ਟੱਬਰ ਜਾਂਦਾ, ਆਖੀਂ ਕਿਤੇ ਗੱਡੀ ਡੱਕ ਕੇ ਉਤਰ ਕੇ ਬਾਹਰ ਨਿਕਲਣ ਵੀ ਮਾਲਕ ਆ ਰਿਹਾ ਏ, ਪਰੇ ਦੀ ਕਰਕੇ ਸਾਰਾ ਘੱਟਾ ਪਾ ਕੇ ਜਾਂਦੇ। ਇਹਨਾਂ ਪੁੱਤਰਾਂ ਵਾਸਤੇ। ਜਾਗੋ। ਮਹਾਰਾਜ ਸਾਹਿਬ ਜੀ ਕਹਿੰਦੇ, ਮਾਂ ਚਿੰਤਾ ਨਾ ਕਰਿਆ ਕਰ, ਤੇਰੇ ਪੁੱਤਰ ਨੂੰ ਗੁਰੂ ਨਾਨਕ ਦੇ ਘਰ ਦੀ ਬਖਸ਼ਿਸ਼ ਦੇ ਦਿੰਨੇ ਆ। ਮਹਾਰਾਜ ਸਾਹਿਬ ਜੀ ਨੇ ਇੱਕ ਰੁਮਾਲ ਸਾਹਿਬ ਦਿੱਤਾ, ਜਿਹਦੇ ਨਾਲ ਮਹਾਰਾਜ ਆਪਣਾ ਮੁਖੜਾ ਸਾਫ਼ ਕਰਦੇ ਸੀ ਨਾ, ਏਦਾਂ ਮੋਢੇ ਤੇ, ਆਖੋ ਸਤਿਨਾਮ ਸ੍ਰੀ। ਗੁਰਬਾਣੀ ਦੀ ਨਜ਼ਰ 'ਚ ਚੱਲੀਏ, ਕੋਈ ਸ਼ੰਕਾ ਨਾ ਕਰੇ। ਮਹਾਰਾਜ ਕਹਿੰਦੇ, ਗੁਰ ਅਮਰਦਾਸ ਪਰਸੀਐ, ਪੋਹਮ ਪਾਤਕ ਬਿਨਾਸੈ। ਕਹਿੰਦੇ ਗੁਰੂ ਅਮਰਦਾਸ ਐਸੀ ਹਸਤੀ ਦੇ ਮਾਲਕ ਨਾ, ਰੱਬੀ ਜੋਤ, ਜਿਹੜੀ ਧਰਤੀ ਤੇ ਆਪਣਾ ਪੈਰ ਰੱਖ ਕੇ ਪੈਰ ਚੁੱਕ ਲੈਂਦੇ ਸੀ ਨਾ ਗੁਰੂ ਅਮਰਦਾਸ ਜੀ, ਉਹ ਧਰਤੀ ਦੇ ਪਾਪ ਦਗਧ ਹੋ ਜਾਂਦੇ ਸੀ।
ਕਿੰਨੀ ਵੀ ਗਰਕੀ ਧਰਤੀ ਸੀ ਨਾ, ਜਿੱਥੇ ਬਾਬੇ ਦਾ ਚਰਨ ਪੈਂਦਾ ਸੀ ਨਾ, ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਭਉ ਮੁੱਕਹਿ, ਗੁਰ ਅਮਰਦਾਸ ਪਰਸੀਐ ਭਉ ਲਗੈ ਗਉ ਚੁੱਕਹਿ। ਉਸ ਗੁਰੂ ਨੇ ਆਪਣੇ ਮੋਢੇ ਤੋਂ ਰੁਮਾਲ ਬਾਬਾ ਜੀ ਨੂੰ ਦਿੱਤਾ। ਕਹਿੰਦੇ, ਜਾਓ ਪੁੱਤਰ, ਕਾਰ ਸੇਵਾ ਸ਼ੁਰੂ ਕਰੋ, ਸੰਗਤ ਵਾਸਤੇ ਪ੍ਰਬੰਧ ਕਰਨਾ ਵਾ। ਜਿੱਦਾਂ ਤੁਸੀਂ ਪੰਡਾਲ ਦਾ ਕੀਤਾ, ਸੰਗਤਾਂ ਨੇ ਲੰਗਰ ਲਾਏ, ਸਾਰੇ ਨੌਜਵਾਨ ਵੀਰ ਅੱਗੋਂ ਚਾਅ ਕੀਤਾ, ਤੁਸੀਂ ਸਾਰੇ ਬੈਠੇ ਮੇਰੇ ਆਪਣੇ ਆ। ਮੈਂ ਸੰਗਦਾ ਨਹੀਂ ਹੁੰਦਾ, ਮੈਂ ਆਪ ਖੁਦ ਮੋਨਾ ਘੋਨਾ ਸੀ, ਆਖੋ ਸਤਨਾਮ ਸ੍ਰੀ। ਅਸੀਂ ਵੀ ਇਸ ਤਰ੍ਹਾਂ ਦੇ ਰਹੇ ਹਾਂ, ਸ਼ਰਾਬਾਂ ਕਬਾਬਾਂ ਦੇ ਵਿੱਚੋਂ ਨਿਕਲੇ ਉਹਨਾਂ ਪਰਿਵਾਰਾਂ ਚੋਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਗੁਰੂ ਕੀ ਹੈ। ਗੁੱਸਾ ਨਹੀਂ ਹੁੰਦਾ, ਇਹ ਸਮਾਂ ਹੁੰਦਾ, ਕੋਈ ਮਹਾਰਾਜ ਕਰੂਗਾ ਮਿਹਰ। ਪਰ ਸਭ ਤੋਂ ਵੱਡੀ ਗੱਲ ਹੈ, ਜਦੋਂ ਨੀਂਹ ਪੱਥਰ ਰੱਖਿਆ ਜਾਵੇ ਨਾ, ਪਲਾਟ ਲੈ ਕੇ ਘਰ ਬਣ ਹੀ ਜਾਂਦਾ ਹੁੰਦਾ। ਸਾਨੂੰ ਖੁਸ਼ੀ ਹੁੰਦੀ ਵੀ ਸਾਡੇ ਵੀਰ ਭੈਣਾਂ, ਭਾਵੇਂ ਤੁਸੀਂ ਅਜੇ ਨਹੀਂ ਆਏ, ਪਰ ਤੁਹਾਡੇ 'ਚ ਇਹ ਵਡੱਪਣ ਹੈ ਵੀ ਤੁਸੀਂ ਸੱਚ ਨੂੰ ਸੁਣਦੇ ਜੀ। ਹੁਣ ਕਈ ਵੀਰ ਮਿਲਦੇ ਆ, ਰੋਜ਼ ਪੈਗ ਲਾਉਂਦੇ, ਪਰ ਪਤਾ ਕੀ, ਏਦਾਂ ਹੱਥ ਜੋੜ ਕੇ, ਗਿਆਨੀ ਜੀ, ਮੈਂ ਰੋਜ਼ ਪੈਗ ਲਾਉਣਾ, ਪਰ ਮੈਂ ਕਥਾ ਸੁਣਦਾ ਜੀ, ਅਸੀਂ ਪਾਪੀ ਬੰਦੇ ਆ, ਪਰ ਤੁਸੀਂ ਲੱਗੇ ਰਹੋ ਤਕੜੇ ਹੋ ਕੇ। ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਹਾ ਵੀ ਤੂੰ ਰੋਜ਼ ਪੈਗ ਲਾਉਣਾ, ਦਾੜ੍ਹੀ ਵੀ ਕੱਟੀ, ਤੇ ਅਸੀਂ ਤੇ ਬੋਲੀਦਾ ਤੁਹਾਡੇ ਵਿਰੁੱਧ ਆ, ਤੈਨੂੰ ਗੁੱਸਾ ਨਹੀਂ ਆਉਂਦਾ? ਪਤਾ ਉਹਨੇ ਕੀ ਆਖਿਆ? ਅੱਖਾਂ 'ਚ ਪਾਣੀ ਆ ਗਿਆ। ਕਹਿੰਦਾ, ਬਾਬਾ ਜੀ, ਕਰਮਾਂ ਕਰਕੇ ਪਾਪੀ ਆਂ, ਗਲਤੀਆਂ ਦੇ ਪੁਤਲੇ ਆਂ, ਪਰ ਤੁਹਾਡੀ ਵਿਚਾਰ ਮੇਰੇ ਘਰੇ ਚੱਲਦੀ ਹੈ। ਮੇਰਾ ਇੱਕੋ ਪੁੱਤ ਹੈ, ਉਹ ਦਮਾਲਾ ਬੰਨ੍ਹਦਾ ਹੈ, ਉਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਤੇ ਮੇਰੇ ਤੇ ਗੁਰੂ ਦੀ ਅਰਦਾਸ। ਕਿੱਡੀ ਵੱਡੀ ਗੱਲ। ਵੇਖ ਲਓ, ਬੰਦੇ ਨੂੰ ਪਤਾ ਸਾਰਾ ਕੁਝ ਹੈ ਵੀ ਮੇਰੀ ਧੀ, ਮੇਰਾ ਪੁੱਤਰ ਚੰਗੇ ਬੰਨੇ ਜਾਵੇ, ਪਰ ਆਪਾਂ ਆਪਣੇ ਆਪ ਦਾ ਬੜੀ ਖੁਸ਼ੀ ਹੁੰਦੀ ਵੀ ਚਲੋ ਸ਼ੁਕਰ ਹੈ, ਨੀਂਹ ਤੇ ਰੱਖੀ, ਮਕਾਨ ਆਪੇ ਬਣ ਜਾਣਾ ਏ, ਇਹ 'ਚ ਕੋਈ ਸ਼ੱਕ ਨਹੀਂ। ਆਪਾਂ ਸਾਰੇ ਇੱਕੋ ਜਿਹੇ ਆ, ਕਰਮਾਂ ਕਰਕੇ ਹੀਣੇ ਆ, ਕੋਈ ਆਪਾਂ ਪੂਰੇ ਨਹੀਂ, ਸਾਰੇ ਗਲਤੀਆਂ ਦੇ ਪੁਤਲੇ। ਜ਼ਰੂਰੀ ਨਹੀਂ ਵੀ ਮੈਂ ਕਿਰਪਾਨ ਫੜੀ, ਚੋਲਾ ਪਾਇਆ, ਪੱਗ ਬੱਧੀ, ਮੈਂ ਰੱਬ ਆ। ਆਪਾਂ ਸਾਰੇ ਔਗਣਾਂ ਦੇ ਭਰੇ ਆ, ਤੇ ਔਗਣ ਵੀ ਇੰਨੇ ਕੁ ਜਿੰਨੇ ਮਹਾਰਾਜ ਦੀ ਬਾਣੀ 'ਚ ਲਿਖੇ ਆ। ਪਾਤਸ਼ਾਹ ਕਹਿੰਦੇ, ਜੇਤਾ ਸਮੁੰਦ ਸਾਗਰ ਨੀਰ ਭਰਿਆ। ਬੱਲੇ ਬੱਲੇ। ਸਮੁੰਦਰ ਦੇ ਵਿੱਚ ਕਹਿੰਦੇ ਜਿੰਨਾ ਪਾਣੀ, ਇੰਨੀਆਂ ਗਲਤੀਆਂ ਕੀਤੀਆਂ ਸੀ। ਫਿਰ ਪੜ੍ਹੋ, ਜੇਤਾ ਸਮੁੰਦ ਸਾਗਰ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਮਹਾਰਾਜ ਸਾਨੂੰ ਬਖਸ਼ੋ, ਸਾਡੇ ਤੇ ਕਿਰਪਾ ਕਰ ਦਿਓ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਜਦੋਂ ਰੁਮਾਲ ਸਾਹਿਬ ਦਿੱਤਾ ਤੇ ਬਾਬਾ ਸੌਣਮਲ ਜੀ ਨੇ ਮੱਥਾ ਟੇਕਿਆ, ਚਲੇ ਗਏ ਹਿਮਾਚਲ ਪ੍ਰਦੇਸ਼ ਵੱਲ, ਹਰੀਪੁਰ।
ਲੱਕੜ ਬੜੀ ਸੋਹਣੀ ਹੈ ਤੇ ਦਰਿਆ ਬਿਆਸਾ ਜਿਹੜਾ ਹੈ ਨਾ, ਇਹ ਬੜੀ ਤੇਜ਼ੀ ਨਾਲ ਅੱਜ ਵੀ ਵਗਦਾ ਤੇ ਉਦੋਂ ਵੀ ਵਗਦਾ ਸੀ। ਤੇ ਗੋਇੰਦਵਾਲ ਸਾਹਿਬ ਨਾਲ ਖਹਿ ਕੇ ਲੰਘਦਾ। ਹੁਣ ਉਦੋਂ ਏਡੇ ਸਾਧਨ ਨਹੀਂ ਸੀ ਟਰੈਕਟਰ ਟਰਾਲੀਆਂ ਦੇ, ਤੇ ਪਤਾ ਕੀ ਕਰਦੇ ਸੀ? ਲੱਕੜ ਵੱਢ ਕੇ ਬੰਨ੍ਹ ਕੇ ਨਾ ਉੱਥੋਂ ਤੇ ਪਾਣੀ 'ਚ ਪਾ ਦਿੰਦੇ ਸੀ। ਪਾਣੀ 'ਚ, ਪਾਣੀ ਦੇ ਰਾਹੀਂ ਉਹ ਲੱਕੜਾਂ ਜਿਹੜੀਆਂ ਵਹਾ ਕੇ ਇੱਥੇ ਆਉਂਦੀਆਂ ਸੀ ਤੇ ਨਾਲੋਂ ਲੰਘਦਾ ਸੀ ਬਿਆਸਾ, ਉਹਦੇ ਚੋਂ ਕੱਢਦੇ ਸੀ। ਇਹ ਸੇਵਾ ਕਾਰ ਸੇਵਾ ਬਣ ਕੇ ਚੱਲ ਗਈ। ਚਲਦਿਆਂ ਚਲਦਿਆਂ ਹਰੀਪੁਰ ਦੇ ਰਾਜੇ ਦੀ ਹਦੂਦ ਦੇ ਵਿੱਚ ਪਹੁੰਚ ਗਏ ਭਾਈ ਸਾਹਿਬ। ਤੇ ਉਹ ਇੱਕ ਨਾ, ਜਿੱਦਾਂ ਸਾਡੀਆਂ ਬੀਬੀਆਂ ਕਈ ਸਿਆਣੇ ਹੋ ਗਏ, ਕਈ ਵਰਤ ਰੱਖਦੇ ਆ, ਆਖੋ ਸਤਨਾਮ। ਉੱਥੇ ਵੀ ਇਹ ਪਰੰਪਰਾ ਸੀ, ਇਕਾਦਸ਼ੀ ਦਾ ਵਰਤ ਸੀ। ਮੈਂ ਕੱਲ੍ਹ ਪਰਸੋਂ ਵੀ ਬੋਲਿਆ ਸੀ ਕਿ ਭਾਈ ਮੇਰੀਆਂ ਗੁਰੂ ਕੀਆਂ ਸਿੱਖਾਂ ਦੀਆਂ ਧੀਆਂ, ਪਤਾ ਕਾਹਦਾ ਵਰਤ ਰੱਖਣਾ? ਨਿੰਦਿਆ, ਚੁਗਲੀ, ਈਰਖਾ, ਸਾੜਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਵਰਤ ਰੱਖਣਾ। ਤੇ ਇੱਕ ਚੌਂਕੜੇ 'ਚ ਅਖੰਡ ਪਾਠ ਕੀਤਾ ਇੱਕ ਭੈਣ ਨੇ, ਆਖੋ ਸਤਨਾਮ। ਓਹੋ। ਉਸ ਭੈਣ ਨੇ, ਭੈਣੋ, ਇੱਕ ਚੌਂਕੜੇ 'ਚ, ਪਰ ਮੈਨੂੰ ਕਹਿੰਦੇ ਵੀ ਨਾਂ ਨਹੀਂ ਮੇਰਾ ਲੈਣਾ, ਨਾ ਪਿੰਡ ਦਾ। ਮੈਂ ਇਸ਼ਾਰਾ ਕੀਤਾ ਵੀ ਤੁਸੀਂ ਜਾਗੋ। ਕਹਿੰਦੇ ਵੀ ਸਾਰੀਆਂ ਬੀਬੀਆਂ ਵਰਤ ਰੱਖਦੀਆਂ, ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ ਵੀਰ ਜੀ, ਮੈਂ ਪੰਕਤੀ ਪੜ੍ਹੀ ਸੀ, ਛੋਡੈ ਅੰਨ ਕਰੇ ਪਾਖੰਡ, ਨਾ ਹੋਏ ਸੁਹਾਗਣ ਨਾ ਹੋਏ ਰੰਡ। ਗੁਰੂ ਗ੍ਰੰਥ ਸਾਹਿਬ ਦੇ ਬਚਨ ਆ। ਕਹਿੰਦੇ ਫਿਰ ਮੈਂ ਵੀ ਆਖਿਆ ਵੀ ਮੈਂ ਵੀ ਵਰਤ ਰੱਖਣਾ, ਪਤਾ ਕਾਹਦਾ? ਕਹਿੰਦੇ ਮੈਂ ਪੂਰੇ 15-20 ਦਿਨਾਂ ਤੋਂ ਰੋਟੀ ਪਾਣੀ ਘਟਾਇਆ। ਜਿਹੜੇ ਵੀ ਸਿੰਘ ਇੱਕ ਚੌਂਕੜੇ 'ਚ ਕਰਦੇ, ਉਹਨਾਂ ਨੂੰ ਪਤਾ ਵਾ, ਪਹਿਲਾਂ ਆਪਾਂ ਨੂੰ ਇੱਕ ਮਹੀਨਾ ਛੱਡਣਾ ਪੈਣਾ ਹੌਲੀ ਹੌਲੀ, ਕਿਉਂਕਿ ਫਿਰ ਆਪਾਂ ਨੂੰ ਜਿਹੜੀ ਕਿਰਿਆ ਵਾ ਸਤਾਉਂਦੀ ਨਹੀਂ। ਕਿੱਡੀ ਵੱਡੀ ਭਗਤੀ ਆ ਵੀ ਜਪ ਤਪ ਸੰਜਮ ਧਰਮ ਨਾ ਕਮਾਇਆ। 20-25 ਦਿਨਾਂ ਤੋਂ ਰੋਟੀ ਪਾਣੀ ਘਟਾ ਦੇਣਾ, ਸਰੀਰ ਦਾ ਅੰਦਰਲਾ ਹਿੱਸਾ ਕੁੰਦ ਹੋ ਜਾਣਾ। 48 ਘੰਟੇ ਚੌਂਕੜਾ ਮਾਰ ਕੇ ਇੱਕੇ ਚੌਂਕੜੇ 'ਚ ਇੱਕ ਓੰਕਾਰ ਤੋਂ 1430 ਅੰਗ ਦਾ ਜਾਪ। ਧੰਨ ਹੀ ਆ। ਆਪਾਂ 1-2 ਘੰਟੇ ਲਈ ਦੀਵਾਨ 'ਚ ਬਹੀਏ ਤੇ ਇਦਾਂ ਐ ਕਰਨ ਲੱਗ ਪਈਦਾ, ਕਈ ਟੇਢੇ ਹੋ ਜਾਂਦੇ ਆ ਨਾ। ਮੈਂ ਕਹਿੰਦਾ ਦੁਨੀਆ ਕਹਿੰਦੀ ਬਾਣੀ 'ਚ ਸ਼ਕਤੀ ਹੈਗੀ, ਕਰਾਮਾਤ ਹੈਗੀ, ਅੱਜ ਵੀ ਆ। ਆ ਜਿਹੜੇ ਚਾਰ ਪੰਜ ਲੱਗੇ ਹੁੰਦੇ ਨਾ, ਉਹ ਟੀਵੀ ਜੇ ਤੇ ਬਹਿ ਕੇ ਇਹ ਐਵੇਂ ਬਾਬੇ ਦੇ ਜੋੜੇ ਦੀ ਕਥਾ ਲੋਕੀ ਸੁਣਾਉਂਦੇ ਆ, ਇਹ ਤੇ ਕਹਾਣੀਆਂ ਗੱਪ ਆ, ਜੋੜੇ ਲਾਇਆਂ ਠੀਕ ਹੁੰਦਾ ਤੇ ਬਿਮਾਰੀ। ਮੈਂ ਇਹ ਕਹਿਣਾ ਨਾ ਗੁਰਮੁਖੋ, ਸ਼ੰਕਾ ਨਾ ਗੁਰੂ ਤੇ ਕਰੋ। ਤੁਸੀਂ ਗੱਲਾਂ ਵਾਲੇ ਜੇ ਤੇ ਗੱਲਾਂ ਜੋਗੇ ਰਹਿ ਜਾਣਾ। ਜੇ ਤੁਹਾਡੇ ਅੰਦਰ ਹੈ ਬਲ ਤੇ ਆ ਕੇ ਇੱਕੇ ਚੌਂਕੜੇ 'ਚ ਅਖੰਡ ਪਾਠ ਕਰਕੇ ਦਿਖਾਓ। ਸ਼ੰਕਾ ਨਹੀਂ, ਅੱਜ ਵੀ ਰੂਹਾਂ ਬੈਠੀਆਂ ਸੀ 5 ਮਿੰਟ 'ਚ। ਇਹ ਤੇ ਬਹਿੰਦੇ ਵੀ ਕੁਰਸੀਆਂ ਤੇ, ਮੈਂ ਵੇਖਿਆ। ਉਹ ਜਿਹੜੇ ਬੋਲਦੇ ਨਾ ਇਦਾਂ ਕਟਾਸ ਕਰਦੇ ਤੇ ਨਾਲੇ ਕੱਪ ਕੌਫੀ ਦਾ ਫੜਿਆ ਹੁੰਦਾ ਤੇ ਨਾਲੇ ਕੁਰਸੀ ਤੇ ਬੈਠੇ ਹੁੰਦੇ ਵੀ ਚੌਂਕੜਾ ਵੀ ਨਹੀਂ ਮਾਰਦੇ।
ਤੇ ਗੱਲਾਂ ਉਹਨਾਂ ਦੀਆਂ ਕਰਦੇ ਬੜਾ ਦੁੱਖ ਹੁੰਦਾ। ਆਪਣਾ ਦੇਹ ਚੁਰੂ ਪਰ ਪਾਣੀ, ਤਿਹ ਨਿੰਦੈ ਜਿਹ ਗੰਗਾ ਆਨੀ। ਮਹਾਰਾਜ ਸਾਹਿਬ ਕਹਿੰਦੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ। ਬਾਬਾ ਜੀ ਨੇ ਜਦੋਂ ਉੱਥੇ ਇਕਾਦਸ਼ੀ ਦਾ ਵਰਤ ਰੱਖਿਆ ਰਾਜੇ ਨੇ, ਸਾਰਿਆਂ ਨੇ ਰੋਟੀ ਪਾਣੀ ਬੰਦ, ਚੁੱਲ੍ਹੇ ਬੰਦ, ਤੇ ਇਹ ਜਿਹੜੇ ਗੁਰੂ ਅਮਰਦਾਸ ਮਹਾਰਾਜ ਦੇ ਸਿੰਘ ਗਏ, ਇਹਨਾਂ ਨੇ ਫਿਰ ਲੱਕੜਾਂ ਕੱਟੀਆਂ, ਦਰਿਆਏ ਪਾਈਆਂ ਤੇ ਸ਼ਾਮਾਂ ਨੂੰ ਇਹਨਾਂ ਕਰਕੇ ਅਰਦਾਸਾਂ ਤੇ ਲੰਗਰ ਤਪਾਤਾ। ਇਹ ਤੇ ਖਾਸੀਅਤ ਹੈ ਨਾ ਪੰਜਾਬ ਦੀ ਵੀ ਇਹ ਅੰਨਦਾਤਾ ਹੈ। ਇਹਦੇ ਨਾਲ ਜਿੰਨਾ ਮਰਜ਼ੀ ਧੱਕਾ ਕਰ ਲਓ, ਇਹ ਫੇਰ ਵੀ ਲੋਕਾਂ ਨੂੰ ਦੁੱਧ ਪਿਆਉਂਦਾ, ਖੀਰ ਖਵਾਉਂਦਾ ਬਦਾਮਾਂ ਵਾਲੀ। ਭਾਵੇਂ ਇਹਨਾਂ ਦਾ ਆਪ ਦਾ ਕੁੱਲੀ ਤੇ ਕੱਖ ਨਾ ਰਵੇ, ਗੁਰੂ ਦੀ ਰਹਿਮਤ ਜ਼ਰੂਰ ਜੇ ਆਪਣੇ ਤੇ। ਕਈ ਥਾਵਾਂ ਤੇ ਵੇਖੀਦਾ, ਕਈ ਸਿੰਘਾਂ ਦਾ ਸਭ ਕੁਝ ਚਲੇ ਗਿਆ। ਇੱਕ ਵੀਡੀਓ ਪਾਣੀ ਚ ਆਈ ਸੀ ਨਾ ਬਾਪੂ ਦੀ, ਚਿੱਟਾ ਦਾੜ੍ਹਾ, ਤੇ ਉਹਨੂੰ ਪੋਡਕਾਸਟ ਵਾਲਾ ਪੱਤਰਕਾਰ ਕਹਿੰਦਾ, ਬਾਪੂ ਤੂੰ ਹੱਸਦਾ ਪਿਆ, ਤੇਰਾ ਘਰ ਵੀ ਰੁੜ੍ਹ ਗਿਆ, ਡੰਗਰ ਪੈਲੀ ਵੀ। ਕਹਿੰਦਾ ਫੇਰ ਕੀ ਹੋ ਗਿਆ?
ਲੈ ਵੀ ਵੀਰੇ, ਮੈਂ ਚੱਲਿਆ ਆਪਦੀ ਡਿਊਟੀ ਤੇ ਸੇਵਾ ਕਰਨ।
ਗੁਰੂ ਗੋਬਿੰਦ ਸਿੰਘ ਦੇ ਪੁੱਤ ਆ, ਉਹਦਾ ਵੀ ਸਾਰਾ ਕੁਝ ਰੁੜ੍ਹ ਛੱਡੇ।
ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। Thank you.
ਵੇਖੋ ਕਿੰਨਾ ਮਾਣ ਆ।